ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਪਿੱਪਲ ਦੇ ਬਾਰੇ ਹੋਰ ਕੁਝ ਗੱਲਾਂ ਤੁਹਾਡੇ ਨਾਲ ਸਾਂਝੇ ਕਰਾਂਗੇ। ਬਹੁਤ ਜਗ੍ਹਾ ਤੇ ਪਿੱਪਲ ਜਿਹੜੇ ਆਦੀਵਾਸੀ ਲੋਕ ਹੈਗੇ ਇਹਨੂੰ ਖਾਂਦੇ ਵੀ ਹੈਗੇ ਆ। ਇੱਕ ਸੈਂਥਲ ਤੇ ਗੌਂਡ ਕਬੀਲੇ ਦੇ, ਬਿਹਾਰ ਤੇ ਝਾਰਖੰਡ ਦੀ ਕਬੀਲੇ ਦੇ ਲੋਕ ਆ ਜਿਹੜੇ ਪਿੱਪਲ ਦੇ ਰੁੱਖ ਦੇ ਫਲ ਖਾਂਦੇ ਆ, ਇਹਦੇ ਯੰਗ ਪੱਤੇ ਜਿਹੜੇ ਹੁੰਦੇ ਆ ਉਹਨੂੰ ਖਾਂਦੇ ਆ, ਰੈਗੂਲਰ ਡਾਈਟ ਆ ਉਹਨਾਂ ਦੀ। ਉਸ ਤੋਂ ਬਾਅਦ ਮੱਧ ਪ੍ਰਦੇਸ਼ ਦੇ ਮੰਡਲਾ ਤੇ ਢੰਡੋਰੀ ਡਿਸਟ੍ਰਿਕਟ ਰਹਿਣ ਵਾਲੀ ਆਦੀਵਾਸੀ ਕਮਿਊਨਿਟੀ ਹੈਗੀਆਂ, ਉਹ ਬੈਗਾ ਕਮਿਊਨਿਟੀ ਬੋਲਦੇ ਆ, ਕਬੀਲੇ ਦੇ ਲੋਕ ਆ। ਉੱਥੋਂ ਦੇ ਲੋਕ ਜਿਹੜੇ ਜਿਹੜੇ ਲਾਲ ਪੱਤੇ ਹੁੰਦੇ ਜੋ ਬਿਲਕੁਲ ਯੰਗ ਨਿਕਲਦੇ ਆ, ਉਹਨਾਂ ਦੀ ਸਬਜ਼ੀ ਬਣਾਉਂਦੇ ਨੇ, ਉਹ ਪਿੱਪਲ ਦੀ ਭਾਜੀ ਬੋਲਦੇ ਆ ਉੱਥੇ, ਮਤਲਬ ਉਸ ਇਲਾਕੇ ਦੇ ਵਿੱਚ। ਤੇ ਪਿੱਪਲ ਦੇ ਪੱਤੇ ਤੇ ਜਿਹੜੀ ਲੀਫ ਬਡਸ ਹੁੰਦੇ ਆ ਨੂੰ ਮਤਲਬ ਉਹ ਮੰਨਦੇ ਆ ਵੀ ਬਾਡੀ ਨੂੰ ਠੰਡਾ ਰੱਖਦੇ ਆ ਗਰਮੀ ਦੇ ਵਿੱਚ, ਇਹ ਉਹਨਾਂ ਦਾ ਵਿਸ਼ਵਾਸ ਹੈ। ਤੇ ਪਿੱਪਲ ਦੇ ਪੱਤੇ ਨੂੰ ਬੱਕਰੀਆਂ ਹੋ ਗਈਆਂ, ਪਸ਼ੂ ਹੋ ਗਏ, ਚਾਰੇ ਵਜੋਂ ਜਦੋਂ ਲੋਕ ਪਾਉਂਦੇ ਆ ਤਾਂ ਚੰਗੀ ਤਰ੍ਹਾਂ ਖਾਂਦੇ ਆ, ਉਹਨੂੰ ਖੁਸ਼ ਹੋ ਕੇ ਖਾਂਦੇ ਆ। ਉਸ ਤੋਂ ਬਾਅਦ ਹਾਥੀ ਨੂੰ ਇਹਦੇ ਪੱਤੇ ਨੂੰ ਬਹੁਤ ਖੁਸ਼ ਹੋ ਕੇ ਖਾਂਦੇ ਆ। ਉੜੀਸਾ ਦੇ ਜੰਗਲਾਂ ਵਿੱਚ ਕੀ ਕੀਤਾ ਜਾਂਦਾ, ਜਦੋਂ ਜੰਗਲਾਂ ਦੇ ਬਿਲਕੁਲ ਫਰਿੰਜ ਹੁੰਦੀ ਆ, ਬਾਹਰਲਾ ਹਿੱਸੇ ਹੁੰਦਾ ਤੇ ਪਿੱਪਲ ਦੇ ਰੁੱਖ ਲਾਏ ਜਾਂਦੇ ਤਾਂ ਕਿ ਹਾਥੀ ਜਿਹੜੇ ਹੈਗੇ ਆ ਉੱਥੇ ਹੀ ਪਿੱਪਲ ਦੇ ਪੱਤੇ ਖਾ ਕੇ ਆਪਣਾ ਖੁਰਾਕ ਨੂੰ ਪੂਰਾ ਕਰ ਲੈਣ, ਤਾਂ ਕਿ ਉਹ ਬਾਹਰ ਸ਼ਹਿਰਾਂ ਵਿੱਚ, ਪਿੰਡਾਂ ਵਿੱਚ ਨਾ ਜਾਣ, ਇਹ ਵੀ ਮੰਨਿਆ ਜਾਂਦਾ ਹੈਗਾ। ਹਿੰਦੂ ਧਰਮ ਵਿੱਚ ਪਿੱਪਲ ਦੇ ਰੁੱਖ ਤਿੰਨ ਦੇਵਤਿਆਂ ਦਾ ਨਿਵਾਸ ਮੰਨਿਆ ਜਾਂਦਾ। ਕਹਿੰਦੇ ਜੜ੍ਹਾਂ ਵਿੱਚ ਬ੍ਰਹਮਾ, ਤਣੇ ਵਿੱਚ ਵਿਸ਼ਨੂੰ ਤੇ ਟਾਹਣੀਆਂ ਵਿੱਚ ਸ਼ਿਵ ਦਾ ਵਾਸ ਮੰਨਿਆ ਜਾਂਦਾ। ਉਦੋਂ ਲਾਰਡ ਕ੍ਰਿਸ਼ਨ ਜੀ ਕਹਿੰਦੇ ਆ ਰੁੱਖਾਂ ਦੇ ਵਿੱਚੋਂ ਮੈਂ ਇੱਕ ਅਸਵੱਥਾ ਰੁੱਖ ਆ, ਮਤਲਬ ਪਿੱਪਲ ਦਾ ਰੁੱਖ ਆ, ਇਹ ਵੀ ਮੰਨਦੇ ਹੈਗੇ ਆ। ਤਾਂ ਇਸ ਇਸ ਦੇ ਜਿਹੜੇ ਜਿਹੜਾ ਰੁੱਖ ਹੈਗਾ ਇਹਨੂੰ ਕਾਰਬਨ ਸਿੰਕ ਆ, ਕੋਈ ਉਮਰਾਂ ਬਹੁਤ ਵੱਡੀਆਂ ਹੈਗੀਆਂ। ਇਹ ਜਿਹੜੇ ਰੁੱਖ ਹੈਗੇ ਆ ਲੰਬੇ ਸਮੇਂ ਜਿਉਣ ਹੋਣ ਜਿਉਂਦੇ ਰਹਿਣ ਕਰਕੇ ਤਾਂ ਇਹ ਮਤਲਬ ਕਹਿੰਦਾ ਕਾਰਬਨ ਨੂੰ ਲਗਾਤਾਰ ਆਪਣੇ ਪੱਤਿਆਂ ਵਿੱਚ, ਟਾਹਣੀਆਂ ਵਿੱਚ ਸਟੋਰ ਕਰਦੇ, ਨੋਇਸ ਪੋਲੂਸ਼ਨ ਤੇ ਏਅਰ ਪੋਲੂਸ਼ਨ ਨੂੰ ਘਟਾਉਣ ਵਿੱਚ ਵੀ ਮਦਦ ਕਰਦੇ ਹੈਗੇ ਆ।